27000 ਦੀ।
ਇਹਦਾ ਜਮੀ ਨਹੀਂ ਘਟਦਾ ਯਾਰ, ਇਹ ਬੰਦਾ ਕੋਈ?
30 ਤੋਂ 27 ਤੇ ਆ ਗਿਆ।
ਉਹ ਤੂੰ ਟਿਕ ਜਾ, ਇੱਥੇ ਲੜਾਈ ਕਰੇਗਾ ਮੇਰਾ ਪਰਾਂ ਹੋ ਜਾ ਤਾਂ।
ਯਾਰ ਤਾਇਆ ਉਹ ਨਹੀਂ, ਮਾਲ ਮੁੱਲ ਲਾ ਨਾ
ਸੌਦਾ ਤੂੰ ਕਰ ਓਏ ਬੌਲੇ ਜਾਂ ਤੇਰੀ ਹੈ।
ਇਸੇ ਦੀ ਆਪਣੀ ਕਰਨ।
ਫਿਰ ਯਾਰ। ਕਮਾਲ ਦੀ ਗੱਲ ਆ, ਅਸੀਂ ਚੋਰੀ ਕਰਨ ਲਿਆਏ ਆ।
ਤੂੰ ਲੜਾਈਆਂ ਕਰਨ ਨੂੰ ਨਾ ਮੰਡੀਆਂ ਚ ਆਉਣਾ ਇੱਥੇ। ਚੋਰੀ ਦੀ ਕਹਿੰਦੇ ਅਸੀਂ?
ਤੇ ਚੋਰੀ ਦੀ ਆ, ਹੋਰ ਕੀ, ਅਸੀਂ ਰੁਪਈਏ ਲਾਏ ਨੇ ਇੱਥੇ।
ਕਿਹੜੇ ਲਾਏ ਨੇ ਤਾਂ ਠੋਲੂ।
ਲੈ ਹੋਰ ਬਾੜਾ ਸੁੰਨੀ ਛੱਡ ਗਏ ਕੋਈ ਯਾਰ।
ਹਾਂ ਬਾਈ, ਇਹਦੀ ਵੀਡੀਓ ਬਣ ਜਾਣੀ।
ਚੱਲ ਬਣਾ ਰਾਜੂ।
ਕੈਮਰੇ ਨਾਲ ਭਿੱਜ ਜਾਣ ਬਾਈ।
ਮਾਲ ਮੁੱਲ ਲਾ ਪੱਕਾ, ਤਾਂ ਬੱਕਰੀ ਬਣੂਗੀ।
ਹੁਣ ਪੱਕਾ ਤਾਂ ਲੱਗ ਗਿਆ ਉਹ ਤੇਰੀ ਮਰਜ਼ੀ।
ਨਹੀਂ ਲੱਗਿਆ, ਪੱਕਾ ਨਹੀਂ ਲੱਗਿਆ। ਜੇ ਪੱਕਾ ਲੱਗਿਆ ਹੁੰਦਾ ਦੇ ਦਿੰਦੇ ਬੱਕਰੀ, ਉਹਦੀ ਕੰਨ ਫੜਾ ਦਿੰਦੇ।
ਬਾਈ, ਤੁਹਾਡੀ ਗੁੰਜਾਇਸ਼ ਹੈਗੀ ਆ, ਪੁੱਛਣੇ ਵੀ ਚਾਹੀਦੇ ਨੇ ਨਾਲ ਨੇ ਬੰਦੇ।
ਯਾਰ ਇੱਕ ਗੱਲ ਸੁਣ ਮੇਰੀ, ਬੱਕਰੀ ਕਿਹੜੀ ਦੇਖ।
ਚਾਹੇ ਤਾਂ ਬਾਬਾ ਲੈ ਲੈ, ਚਾਹੇ ਤੂੰ ਲੈ ਲਈ, ਜਿਹੜੇ ਦੇ ਫਿੱਟ ਹੈ ਉਹੀ ਰੱਖ ਲਿਓ।
ਹਾਂ, ਚੱਲ ਦੱਸ ਦੱਸ ਬਾਬੇ, ਸਹੀ ਉਹ ਦੱਸ ਦੇ ਯਾਰ, ਪਰਾਂ ਸੌਦਾ ਹੋਵੇ ਕੋਈ ਹੋਰ ਦੇਖ ਲੈਣਗੇ ਯਾਰ।
ਹਾਂ ਹਾਂ ਹਾਂ।
ਹੋਰ
ਯਾਰ ਸਾਰਿਆਂ ਨੂੰ ਪਤਾ ਬੱਕਰੀ ਕਿੱਥੇ ਬਣੂਗੀ, ਦੇਖੋ।
ਸਾਰਿਆਂ ਨੂੰ ਉਹਨਾਂ ਨੂੰ ਕੀ ਪਤਾ ਵਿਚਾਰਿਆਂ ਨੂੰ, ਤਾਂ ਤਮਾਸ਼ਾ ਦੇਖਦੇ ਨੇ। ਉਹ ਤਾਂ ਵਿਚਾਰੇ ਆਪਦਾ ਤਮਾਸ਼ਾ ਦੇਖਣ ਆਏ ਨੇ। ਕਿਉਂ ਜੀ? ਦੇਖਣ ਵੀ ਉਹਦਾ ਵਿਚਾਰੇ, ਜਦ ਲੜਾਈ ਆਪਣੀ ਹੋ ਰਹੀ ਹੈ, ਬੇੜਾ ਤਾਂ ਤਮਾਸ਼ਾ ਦੇਖੂ, ਕੋਈ ਨਹੀਂ ਛਡਾਉਂਦਾ ਕਿਸੇ ਨੂੰ। ਹੁਣ ਜ਼ਮਾਨਾ ਕਿਹੋ ਜਿਹਾ ਹੋ ਗਿਆ।
ਚੱਲ ਤੂੰ ਕਰ ਜਾ ਨਿਬੇੜ।
ਕਿਉਂ ਬਈ?
ਹਾਂਜੀ ਹਾਂਜੀ।
ਮੈਨੂੰ ਵੀ ਡਰ ਲੱਗਦਾ ਪਾਰਟੀ ਬਗਾਨੀਆਂ ਲੱਗਦਾ ਸਾਲੇ ਨੇ ਡਡਾ ਤੇ ਅਸੀਂ ਰਾਜੂ ਨੇ।
ਚੱਲ ਕੋਈ ਗੱਲ ਨਹੀਂ, ਜੇ ਡਰ ਲੱਗਦਾ
ਹੁਣ ਮੈਂ ਵੀ ਸੋਚ ਕੇ ਕੰਮ ਕਰਦਾ, ਇਹ ਵੀਡੀਓ ਹੈ, ਦੁਨੀਆ ਤੋਂ ਬਚਣਾ ਪਬਲਿਕ ਤੋਂ।
ਨਹੀਂ, ਵਧੀਆ ਰਹਿ ਗਿਆ ਹੁਣ ਤੂੰ, ਵਧੀਆ ਰਹਿ ਗਿਆ ਹੁਣ ਤੂੰ।
ਬੜੇ ਕਮੈਂਟ ਕਰਦੇ ਨੇ ਲੋਕ ਆ, ਅਸੀਂ ਸਭ ਦੇ ਸੁਣੀ ਜਾਂਦੇ ਆ।
ਚੱਲ ਤੂੰ ਇੱਧਰ ਕਰ ਨਿਬੇੜ ਯਾਰ, ਪਰਾਂ ਵੱਡਾ ਬਹਿਰਾ।
ਕੀ ਆ?
ਸਾਢੇ ਬਾਈ ਦੀ ਦੇ ਯਾਰ, ਛੱਡ ਗੱਲਾਂ। ਹੈਂ ਹੈਂ,
ਨਾ।
ਇਹਨੂੰ ਸਮਝਾ ਕੋ ਪੋਪੀ, ਤੂੰ ਉਹਦੇ ਨਾਲ ਪੀਪੀਆਰ ਉਹ ਪੀਆਰ
ਲੈ ਫੜੀ,
ਬੱਕਰੀ 25,000 ਦੀ ਦਊਂਗਾ ਯਾਰ, ਚਾਹੇ ਰੁਪਿਆ ਰੁਪਿਆ ਘਟਾ ਲਓ, ਚਾਹੇ ਇੱਕੋ ਵਾਰੀ ਕਟਵਾ ਲਓ, ਬਸ ਗੱਲ ਇੱਥੇ ਨਿਬੜਦੀ ਆ। ਹਾਂ,
ਕੋਈ ਕਥਾ ਨਹੀਂ ਹੈਗੀ ਵੀਰੇ, ਕਿਤੇ ਮਰਜ਼ੀ ਦੇਖ ਲੈ ਯਾਰ।
ਬਸ ਤੈਨੂੰ ਮੈਂ ਇੱਕ ਕਹਿ ਦਿੱਤੀ ਦੇਣ ਲੈਣ ਵਾਲੀ ਗੱਲ, ਤੈਨੂੰ ਮੈਂ ਸਿੱਧਾ 2000 ਰੁਪਿਆ ਤੋੜ ਕੇ ਦੱਸਿਆ ਵੀ ਇੰਨੇ ਦੀ ਬੱਕਰੀ ਦਊਂਗਾ, ਇਹ ਤੋਂ ਘੱਟ ਬੱਕਰੀ
25 ਹੈ, 25 ਤੇ ਆ ਗਿਆ।
ਬਸ ਲਾ।